ਜਿਸ ਗੱਲ ਤੋਂ ਸੁੱਖ ਮਿਲਦਾ ਏ, ਉਹਦੇ ਵੱਲ ਬੰਦਾ ਭੱਜ ਕੇ ਜਾਂਦਾ ਏ, ਤੇ ਜਿਹੜੀ ਚੀਜ਼ ਤੋਂ ਦੁੱਖ ਮਿਲੇ, ਜਿਹੜੀਆਂ ਚੀਜ਼ਾਂ ਤੋਂ ਦੁੱਖ ਮਿਲੇ, ਉਹ ਤੋਂ ਬੰਦਾ ਬਚਦਾ ਏ। ਤੋ ਮਨ ਦੇ ਵਿੱਚ ਅੱਠੇ ਪਹਿਰ ਕੀ ਚਿੰਤਾ ਰਹਿੰਦੀ ਹੈ ਕਿ ਜੀਵਨ ਦੇ ਵਿੱਚ ਕੋਈ ਵੀ ਦੁੱਖ ਨਾ ਆ ਜਾਵੇ, ਕੋਈ ਵੀ ਦੁਖਦਾਈ ਗੱਲ ਨਾ ਹੋ ਜਾਵੇ। ਸਤਿਗੁਰੂ ਜੀ ਕਹਿੰਦੇ, ਜਦੋਂ ਤੇਰਾ ਜੀਵਨ ਤੇ ਜ਼ੋਰ ਨਹੀਂ, ਸਭ ਤੋਂ ਜ਼ਿਆਦਾ ਦੁਖਦ ਘਟਨਾ ਦੁਨੀਆ ਦੇ ਉੱਪਰ ਜੇਕਰ ਕੋਈ ਹੈ, ਸਭ ਤੋਂ ਦੁਖਦਾਈ ਹੈ ਬੰਦੇ ਦਾ ਇਸ ਸੰਸਾਰ ਤੋਂ ਚਲੇ ਜਾਣਾ, ਵਿਛੋੜਾ। ਤੇ ਸਤਿਗੁਰੂ ਜੀ ਕਹਿੰਦੇ, ਜਦੋਂ ਜੀਵਨ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੈ, ਜਨਮ ਤੈਨੂੰ ਆਪਣੀ ਮਰਜ਼ੀ ਦੇ ਨਾਲ ਨਹੀਂ ਮਿਲਿਆ, ਜਨਮ ਤੈਨੂੰ ਜਦੋਂ ਪਰਮਾਤਮਾ ਨੇ ਚਾਹਿਆ ਉਦੋਂ ਮਿਲਿਆ। ਇਸੇ ਤਰ੍ਹਾਂ ਮਰਨ ਤੇ ਵੀ ਤੇਰੀ ਮਰਜ਼ੀ ਨਹੀਂ ਚੱਲ ਸਕਦੀ, ਜਦੋਂ ਪਰਮਾਤਮਾ ਚਾਹੇਗਾ ਉਦੋਂ ਹੀ ਤੇਰੀ ਮ੍ਰਿਤੂ ਹੋਵੇਗੀ।